ਸਵਾਗਤ ਆ ਕਿਸਾਨ ਵੀਰੋ ਤੁਹਾਡਾ Kuljit Gill dairy farm YouTube channel ਤੇ। ਅੱਜ ਆਪਣੇ ਫਾਰਮ ਤੇ ਗਾਂ ਸੂਈ ਆ, ਗਾਂ ਨੇ ਦਿੱਤਾ ਬੱਛੀ ਨੂੰ ਜਨਮ। ਤੁਸੀਂ ਦੇਖ ਸਕਦੇ ਹੋ ਕਿਹੜੇ ਸੀਮਨ ਦੀ ਆ, ਆਪ ਕਿਹੜੇ ਸੀਮਨ ਦੀ ਆ। ਬਹੁਤ ਸੋਹਣੀ ਬੱਛੀ ਨੂੰ ਜਨਮ ਦਿੱਤਾ ਇਹਨੇ। ਆਪ ਇਹ ਹੈਗੀ ਆ ਟਰਾਈ ਸੀਮਨ ਦੀ, PDF ਦਾ। ਪਹਿਲਾਂ ਤੁਸੀਂ ਗਾਂ ਦੀ ਕੁਆਲਿਟੀ ਚੈੱਕ ਕਰੋ। ਹੁਣੇ 5 ਮਿੰਟ ਹੀ ਹੋਇਆ ਹਲੇ ਡਿਲੀਵਰੀ ਹੋਈ ਨੂੰ। ਦੇਖ ਸਕਦੇ ਹੋ ਅਡਰ ਉਡਰ ਐਨ ਫਿਕਸ ਅਡਰ ਆ, ਦੂਜਾ ਸੂਆ ਗਾਂ ਦਾ। ਦੇਖ ਸਕਦੇ ਹੋ ਵੀ ਲੈਗ ਸਕੋਰ ਪੂਰਾ ਵਧੀਆ, ਉੱਤੋਂ ਐਨ ਟੂਹੀ ਸਿੱਧੀ ਆ। ਹੁਣ ਤਾਂ ਸੂਈ ਕਰਕੇ ਥੋੜੀ ਜਿਹੀ ਗੋਲ ਜਿਹੀ ਕਰੀ ਖੜੀ ਆ। ਤੇ ਆ ਤੁਹਾਨੂੰ ਪਿਛਲੇ ਪਾਸੇ ਵੀ ਦਿਖਾਉਂਦੇ ਆ ਗਾਂ ਦਾ ਲੇਵਾ ਵੀ। ਅਡਰ ਦੇਖ ਸਕਦੇ ਹੋ ਇਹਦਾ, ਐਨ ਇੱਕੋ ਜਿਹੀ ਬਿੱਥੀ ਤੇ ਚਾਰੇ ਥਣ। ਟਰਾਏ ਸੀਮਨ ਦੀ ਆ PDF ਇਹ। ਤਾਂ ਦੇਖ ਸਕਦੇ ਹੋ ਗਾਂ ਦੇ ਅਡਰ ਦੀ ਕੁਆਲਿਟੀ ਚੈੱਕ ਕਰੋ ਪਹਿਲਾਂ ਤੁਸੀਂ। ਐਨ ਪੂਰਾ ਫਿਕਸ ਅਡਰ ਆ, ਪਿਛਲੇ ਗੋਡਿਆਂ ਤੋਂ ਉੱਚਾ। ਆ ਇਹਦੀ ਬੱਛੀ ਆ, ਬੱਛੀ ਵੀ PDF ਦੇ ਜਮਾਸਕਾ ਸੀਮਨ ਦੀ ਆ ਇਹ। ਬਹੁਤ ਸੋਹਣੀ ਬੱਛੀ ਇਹਦੇ ਤੇ ਹੀ ਗਈ ਆ ਤਕਰੀਬਨ, ਇਹਦਾ ਕਲਰ ਵੀ ਇਦਾਂ ਦਾ ਹੀ ਆ। ਬਹੁਤ ਪਿਆਰੀ ਬੱਛੀ ਨੂੰ ਜਨਮ ਦਿੱਤਾ ਇਹਨੇ। ਚੌਥੀ ਪੀੜ੍ਹੀ ਦੀ ਇੰਪੋਰਟਡ ਦੀ ਹੋਊਗੀ। ਦੇਖ ਸਕਦੇ ਹੋ ਬੱਛੀ ਪੂਰੀ ਵਧੀਆ ਗਾਂ ਦੇਖ ਸਕਦੇ ਹੋ। ਧੰਨਵਾਦ ਦੋਸਤੋ।